ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਵੀ ਜ਼ਿੰਦਗੀ ਦੀ ਜੰਗ ਹੈ, ਆਪਾਂ ਹਾਰਨੀ ਨਹੀਂ। ਜਿਹੜੀ ਆਪਣੀ ਜ਼ਿੰਦਗੀ ਹੈ ਨਾ, ਇਹ ਇੱਕ ਤਰ੍ਹਾਂ ਦਾ ਜੰਗ ਹੈ, ਆਪਾਂ ਇਹ ਕਦੇ ਹਾਰਨੀ ਨਹੀਂ। ਸੋ ਮੈਂ ਤੁਹਾਨੂੰ ਅੱਜ ਤੁਹਾਡੇ ਨਾਲ ਖੁਸ਼ੀ ਵਾਲੀਆਂ ਗੱਲਾਂ ਕਰਦੀ ਹਾਂ। ਮੇਰੇ ਕੋਲੇ ਮੈਨੂੰ ਲੱਗਦਾ ਘੱਟੋ ਘੱਟ 100-150 ਫੋਨ ਐਸਾ ਆ ਚੁੱਕਿਆ ਵੀ ਜਿਨ੍ਹਾਂ ਨੇ ਮੈਨੂੰ ਮੂੰਹੋਂ ਬੋਲ ਕੇ ਇਹ ਗੱਲ ਕਹੀ ਹੈ ਵੀ ਅਸੀਂ ਬਾਣੀ ਨਾਲ ਜੁੜ ਗਏ, ਅਸੀਂ ਬਾਣੀ ਨਾਲ ਜੁੜ ਗਏ। ਤੁਸੀਂ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਸੁਣ ਸਕਦੇ। ਇੱਕ ਭੈਣ ਜਿਹੜੀ ਮੈਂ ਤੁਹਾਡੇ ਕੋਲ ਪਹਿਲਾਂ ਵੀ ਗੱਲ ਕਰੀ ਸੀ ਜਖੇਪਲ ਤੋਂ, ਉਹਨੇ ਜਦੋਂ ਮੈਨੂੰ ਇਹ ਗੱਲ ਦੱਸੀ ਨਾ, ਕਹਿੰਦੀ ਵੀ ਮੈਂ ਵੀ ਜਦੋਂ ਤੋਂ ਬਾਣੀ ਪੜ੍ਹਨ ਲੱਗੀ ਹਾਂ, ਕਹਿੰਦੀ ਮੈਨੂੰ ਫੀਲ ਹੁੰਦਾ ਵੀ ਕੋਈ ਚੀਜ਼ ਮੇਰੇ ਨਾਲ ਹੈ। ਕਹਿੰਦੀ ਅੱਗੇ ਮੈਨੂੰ ਡਰ ਲੱਗਦਾ, ਮੈਨੂੰ ਹੁਣ ਡਰ ਨਹੀਂ ਲੱਗਦਾ। ਕਹਿੰਦੀ ਮੈਂ ਵੀ ਬਹੁਤ ਵਧੀਆ ਮੌਜ ਨਾਲ ਤੁਰੀ ਫਿਰਦੀ ਹਾਂ। ਤੇ ਮੈਨੂੰ ਬਾਹਲੀ ਖੁਸ਼ੀ ਹੋਈ, ਭੈਣੇ ਤੂੰ ਚੜ੍ਹਦੀ ਕਲਾ 'ਚ ਰਵੇਂ, ਤੂੰ ਬਾਣੀ ਨਾਲ ਜੁੜੀ। ਤੇ ਉਹ ਕਹਿੰਦੀ ਮੈਂ ਵੀ ਮੈਨੂੰ ਲੱਗਦਾ ਬਹੁਤ ਹੋਰ ਆ ਜਿਹੜੇ ਬਾਣੀ ਨਾਲ ਜੁੜੇ। ਮੇਰਾ ਕੰਮ ਹੀ ਇਹ ਹੈ ਜੀ, ਮੈਂ ਕੰਮ ਹੀ ਇਹ ਕਰਨਾ, ਜਿੰਨਾ ਚਿਰ ਮੇਰੀ ਜ਼ਿੰਦਗੀ ਰਹੂਗੀ, ਮੇਰੇ ਸਾਹ ਰਹਿਣਗੇ, ਮੈਂ ਕੰਮ ਇਹੀ ਕਰਨਾ, ਲੋਕਾਂ ਨੂੰ ਬਾਣੀ ਨਾਲ ਜੋੜਨਾ ਤੇ ਲੋਕਾਂ ਨੂੰ ਟੈਨਸ਼ਨ 'ਚੋਂ ਕੱਢਣਾ ਤੇ ਮੋਹ ਮਾਇਆ 'ਚੋਂ ਕੱਢਣਾ। ਮੋਹ ਮਾਇਆ ਜਾਣੀ ਕਿ ਵੀ ਆਪਣਾ ਕਰਕੇ ਖਾਓ, ਆਪਣਾ ਹੱਕ ਖਾਓ, ਕਿਸੇ ਦੇ ਹੱਕ 'ਤੇ ਨਾ ਆਪਾਂ ਅੱਖ ਰੱਖੀਏ, ਨਾ ਆਪਾਂ ਨੂੰ ਲੋੜ ਆ, ਹੈ ਨਾ। ਆਪਦਾ ਖਾਵਾਂਗੇ, ਸੌਖੇ ਰਵਾਂਗੇ। ਤੇ ਮੇਰਾ ਮੇਨ ਪਰਪਸ ਹੀ ਇਹੀ ਹੈ ਵੀ ਮੈਂ ਤੁਹਾਨੂੰ ਖੁਸ਼ ਦੇਖਣਾ ਚਾਹੁੰਦੀ ਹਾਂ। ਮੇਰਾ ਵਾਹਿਗੁਰੂ ਜਾਣਦਾ, ਮੈਨੂੰ ਲੱਗਦਾ ਵੀ ਹਰ ਇੱਕ ਘਰੇ ਖੁਸ਼ੀ ਹੋਵੇ, ਹਰ ਇੱਕ ਬੰਦਾ ਖੁਸ਼ ਰਹੇ ਆਪਣੇ ਘਰੇ, ਹਰ ਇੱਕ ਵਧੀਆ। ਬਸ ਗੱਲਾਂ ਦੋ ਤਿੰਨ ਲੜ ਬੰਨ੍ਹ ਲਓ, ਖੁਸ਼ੀਆਂ ਤਾਂ ਤੁਹਾਡੇ ਆਪਣੇ ਆਪ ਚੱਲ ਕੇ ਘਰੇ ਆਉਣਗੀਆਂ। ਇੱਕ ਤਾਂ ਘਰੋਂ ਕਲੇਸ਼ ਕੱਢ ਲਓ, ਲੜਨਾ ਛੱਡ ਲਓ, ਤੂੰ ਤੂੰ ਮੈਂ ਮੈਂ ਕਰਨੀ ਛੱਡ ਲਓ, ਇੱਕ ਸਮਝਣਾ ਸਿੱਖ ਲਓ। ਜੇ ਕੋਈ ਤੁਹਾਨੂੰ ਸਮਝਾਉਣਾ ਚਾਹੁੰਦਾ ਕਿਸੇ ਵੀ ਤਰ੍ਹਾਂ ਦਾ, ਤੁਸੀਂ ਸਮਝੋ, ਹੈ ਨਾ। ਤੁਸੀਂ ਦੂਜੇ ਦੀ ਫੀਲਿੰਗ ਨਾਲ ਖੇਡਿਆ ਨਾ ਕਰੋ, ਉਹਨੂੰ ਨਾ ਥੋੜ੍ਹਾ ਥੋੜ੍ਹਾ ਵੀ ਮਤਲਬ ਫੀਲਿੰਗ ਨੂੰ ਸਮਝਣਾ ਸਿੱਖੋ ਵੀ ਦੂਸਰੇ ਦੀ ਫੀਲਿੰਗ ਕੀ ਆ, ਉਹਨੂੰ ਸਮਝੋ, ਠੀਕ ਹੈ। ਜੇ ਤੁਸੀਂ ਕਿਸੇ ਨੂੰ ਸਮਝਾਉਣਾ, ਤੁਹਾਨੂੰ ਲੱਗਦਾ ਵੀ ਇਹਨੂੰ ਸਮਝਾਉਣਾ ਪੈਣਾ, ਤਾਂ ਤੁਸੀਂ ਪਲੀਜ਼ ਉਹਨੂੰ, ਰਿਕੁਐਸਟ ਆ ਮੇਰੀ ਤੁਹਾਡੇ ਅੱਗੇ ਵੀ ਤੁਸੀਂ ਪਿਆਰ ਨਾਲ ਸਮਝਾਇਆ ਕਰੋ। ਉਹ ਚੀਜ਼ਾਂ ਤੁਸੀਂ ਗੁੱਸੇ 'ਚ ਨਾ ਕਰਿਆ ਕਰੋ, ਰੂਡਲੀ ਨਾ ਬੋਲਿਆ ਕਰੋ, ਕਿਉਂਕਿ ਰੂਡਲੀ ਬੋਲਣ ਦੇ ਨਾਲ ਨਾ ਕੁਛ ਰਿਸ਼ਤੇ ਆ ਜਿਹਨਾਂ 'ਚ ਫਰਕ ਪੈ ਜਾਂਦਾ ਹੁੰਦਾ ਗਾ। ਮੈਂ ਚੀਜ਼ਾਂ ਦੇਖੀਆਂ ਗੀਆਂ ਵੀ ਠੀਕ ਆ, ਬੰਦਾ ਜ਼ਿੰਦਗੀ 'ਚ ਖਿਝ ਜਾਂਦਾ, ਹਰਖ ਜਾਂਦਾ, ਹੈ ਨਾ। ਬਹੁਤ ਰਾਹ, ਬਹੁਤ ਮੋੜ ਐਸੇ ਹੁੰਦੇ ਆ ਵੀ ਆਪਾਂ ਚਿੜਚਿੜੇ ਵੀ ਹੋ ਜਾਂਦੇ ਹਾਂ। ਤੁਹਾਡੇ ਇਕੱਲਿਆਂ ਨਾਲ ਨਹੀਂ ਹੁੰਦਾ। ਇੱਕ ਤੁਸੀਂ ਇਹ ਨਾ ਸੋਚਿਆ ਕਰੋ ਵੀ ਤੁਹਾਡੇ ਇਕੱਲਿਆਂ ਨਾਲ ਇਹ ਚੀਜ਼ ਹੋ ਰਹੀ ਹੈ, ਸਾਰਿਆਂ ਨਾਲ ਹੁੰਦਾ ਹੁੰਦਾ। ਚਿੜਚਿੜਾਪਣ ਸਾਰਿਆਂ 'ਚ ਆਉਂਦਾ, ਮੇਰੇ 'ਚ ਵੀ ਆ ਜਾਂਦਾ ਕਦੇ ਕਦੇ, ਮੈਂ ਵੀ ਖਿਝ ਜਾਂਦੀ ਹਾਂ, ਬਟ ਮੈਂ ਕਦੇ ਮਰਨ ਮੁਰਨ ਬਾਰੇ ਨਹੀਂ ਸੋਚਿਆ। ਐਡੇ ਖਿਆਲ ਨਹੀਂ ਮਾੜੇ ਮੇਰੇ ਹੈਗੇ ਵੀ ਹਾਂ ਮੈਂ ਸੋਚਾਂ ਵੀ ਹਾਂ ਵੀ ਆਪਾਂ ਤਾਂ ਮਰ ਹੀ ਜਾਣਾ ਜਾਂ ਨਾ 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 ਨਾ, ਇੱਦਾਂ ਨਹੀਂ ਮੈਂ ਸੋਚਦੀ। ਜੇ ਮੇਰੇ 'ਤੇ ਕੋਈ ਭੀੜ ਪੈਂਦੀ ਆ, ਵਕਤ ਪੈਂਦਾ, ਹੈ ਨਾ, ਜਾਂ ਤਾਂ ਆਪਾਂ ਜਾ ਕੇ ਗੁਰੂ ਮਹਾਰਾਜ ਨੂੰ ਅਰਦਾਸ ਕਰੀਏ ਵੀ ਮਹਾਰਾਜ ਮੇਰੇ 'ਤੇ ਬਿਪਤਾ ਪੈ ਗਈ, ਮੈਨੂੰ ਕੱਢੋ ਜੀ, ਮੈਥੋਂ ਇਹ ਝੱਲ ਨਹੀਂ ਹੁੰਦੀ, ਤਾਂ ਪਰਮਾਤਮਾ ਮੈਨੂੰ ਉਹਦੇ 'ਚੋਂ ਕੱਢਦੇ ਆ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਮੇਰੇ ਲਈ ਇਹੋ ਹੀ ਹੈ ਵੀ ਮੈਂ ਇਸੇ ਗੱਲ 'ਤੇ ਬਹੁਤ ਮਾਣ ਕਰਦੀ ਹਾਂ ਵੀ ਪਰਮਾਤਮਾ ਨੇ ਮੈਨੂੰ ਇੰਨੀ ਕੁ ਮੱਤ ਬਖਸ਼ਤੀ, ਹੁਣ ਮੈਨੂੰ ਇਹ ਚੀਜ਼ਾਂ ਦੀ ਪਰਖ ਆਉਣ ਲੱਗ ਗਈ ਵੀ ਆਹ ਚੀਜ਼ ਗਲਤ ਹੈ ਅਤੇ ਆਹ ਚੀਜ਼ ਸਹੀ ਹੈ। ਵੀ ਇੰਨਾ ਮੈਂ ਪਰਮਾਤਮਾ ਨੇ ਮੇਰੇ 'ਤੇ ਮਿਹਰ ਕੀਤੀ ਹੈ, ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਸਭ 'ਤੇ ਮਿਹਰ ਕਰੀ ਵੀ ਜੋ ਤੂੰ ਮੈਨੂੰ ਮੱਤ ਬਖਸ਼ੀ ਹੈ, ਹਰ ਇੱਕ ਨੂੰ ਬਖਸ਼ੀ। ਮੈਨੂੰ ਬੁਰੇ ਭਲੇ ਦਾ ਪਤਾ, ਮੈਨੂੰ ਕਿਸੇ ਦੀ ਚੀਜ਼ ਦੇਖ ਕੇ ਕਦੇ ਲਾਲਚ ਨਹੀਂ ਆਉਂਦਾ। ਇਹ ਗੱਲ 100% ਸ਼ੋਰ ਹੈ, ਕਿਸੇ ਦੀ ਕਰੋੜਾਂ ਦੀ ਚੀਜ਼ ਹੈ, ਮੈਨੂੰ ਕਦੇ ਲਾਲਚ ਨਹੀਂ ਆਉਂਦਾ। ਤਾਂ ਕਿਉਂ? ਜਦੋਂ ਤੁਹਾਡੇ ਦੇ ਅੰਦਰ ਪਰਮਾਤਮਾ ਦਾ ਵਾਸਾ ਹੋ ਜਾਂਦਾ ਹੈ ਨਾ, ਜਦੋਂ ਸਮਝ ਤੁਸੀਂ ਵਾਹਿਗੁਰੂ ਦੇ ਨਾਲ ਜੁੜ ਗਏ, ਤੁਹਾਨੂੰ ਪੱਕੀਆਂ ਨਿਸ਼ਾਨੀਆਂ ਦੱਸਦੀ ਹਾਂ ਮੈਂ, ਪਰਮਾਤਮਾ ਨਾਲ ਜਦੋਂ ਤੁਸੀਂ ਜੁੜਦੇ ਹੋ, ਵਾਹਿਗੁਰੂ ਨਾਲ ਜੁੜਨ ਦੇ ਕੁਛ ਨੁਕਤੇ, ਨੁਕਤੇ ਨਹੀਂ ਸੌਰੀ ਗਲਤ ਬੋਲਿਆ ਗਿਆ। ਜਦੋਂ ਤੁਸੀਂ ਵਾਹਿਗੁਰੂ ਨਾਲ ਜੁੜ ਜਾਂਦੇ ਹੋ ਤੇ ਤੁਹਾਨੂੰ ਮੈਂ ਦੱਸਦੀ ਹਾਂ ਵੀ ਤੁਹਾਨੂੰ ਕਿਹੜੀਆਂ ਕਿਹੜੀਆਂ ਅੰਦਰੋਂ ਫੀਲਿੰਗਾਂ ਆਉਣਗੀਆਂ, ਕਿਸ ਚੀਜ਼ ਤੋਂ ਤੁਹਾਨੂੰ ਪਤਾ ਲੱਗੂਗਾ ਵੀ ਹੁਣ ਤੁਸੀਂ ਵਾਹਿਗੁਰੂ ਨਾਲ ਜੁੜ ਗਏ। ਇੱਕ ਤਾਂ ਤੁਸੀਂ ਚਾਹ ਕੇ ਕਿਸੇ ਦਾ ਮਾੜਾ ਨਹੀਂ ਕਰ ਸਕਦੇ। ਜੇ ਤੁਸੀਂ ਗੁੱਸੇ 'ਚ ਵੀ ਕਿਸੇ ਦਾ ਮਾੜਾ ਕਰਨ ਦੀ ਸੋਚੋਗੇ ਤਾਂ ਤੁਹਾਡਾ ਮਨ ਨਹੀਂ ਮੰਨੂਗਾ, ਮਨ ਕਹੂਗਾ ਨਾ ਨਾ ਇਹ ਨਹੀਂ ਕਰਨਾ। ਆਪਣੇ ਅੰਦਰ ਨਾ ਦੋ ਚੀਜ਼ਾਂ ਹੁੰਦੀਆਂ, ਆਤਮਾ ਤੇ ਪਰਮਾਤਮਾ। ਆਤਮਾ ਤੇ ਪਰਮਾਤਮਾ ਦਾ ਇੱਕ ਮੇਲ ਹੁੰਦਾ ਅਤੇ ਇੱਕ ਆਪਣੇ ਅੰਦਰ ਦਾ ਮਨ, ਮਨ ਜਾਣੀ ਕਿ ਸ਼ੈਤਾਨ ਚੀਜ਼। ਜਿਹੜਾ ਮਨ ਆ ਉਹ ਆਪਣਾ ਚੰਚਲ ਹੁੰਦਾ, ਉਹ ਇੱਧਰ ਉੱਧਰ ਭਟਕਦਾ, ਬੈਡ ਗੱਲਾਂ ਸੋਚਦਾ, ਗਲਤ ਗੱਲਾਂ ਸੋਚਦਾ, ਗਲਤ ਹਰਕਤਾਂ ਕਰਦਾ, ਇਹ ਆਪਣੇ 'ਚ ਹੁੰਦਾ। ਜਦੋਂ ਤੁਹਾਡੇ ਅੰਦਰ ਪਰਮਾਤਮਾ ਦੀ ਲਿਵ ਲੱਗਣ ਲੱਗ ਗਈ, ਤੁਸੀਂ ਪਰਮਾਤਮਾ ਨਾਲ 100% ਜੁੜ ਗਏ, ਤਾਂ ਤੁਹਾਡੇ ਕੋਲੇ ਸੰਕੇਤ ਆਉਣਗੇ। ਸਭ ਤੋਂ ਪਹਿਲਾਂ ਤਾਂ ਇਹੀ ਸੰਕੇਤ ਆ ਜਿਹੜਾ ਤੁਹਾਨੂੰ ਦੱਸ ਕੇ ਹਟੀ ਹਾਂ ਵੀ ਤੁਸੀਂ ਚਾਹ ਕੇ ਕਿਸੇ ਦਾ ਮਾੜਾ ਨਹੀਂ ਕਰ ਸਕਦੇ, ਸਮਝ ਲਓ ਵੀ ਤੁਸੀਂ ਪਰਮਾਤਮਾ ਦੇ ਨਾਲ ਜੁੜ ਚੁੱਕੇ ਹੋ। ਨੰਬਰ 2, ਤੁਹਾਡੇ ਅੰਦਰ ਇੱਕ ਇਹ ਚੀਜ਼ ਆਊਗੀ ਵੀ ਤੁਸੀਂ ਸਭ ਦੀਆਂ ਸੁਣ ਲਿਆ ਕਰੋਗੇ, ਪਰ ਬੋਲਣ ਵੇਲੇ ਇਹ ਸੋਚਿਆ ਕਰੋਗੇ ਵੀ ਕੋਈ ਗੱਲ ਨਹੀਂ, ਆਪਾਂ ਸਭ ਪਰਮਾਤਮਾ ਦੇ ਛੱਡੇ ਹਾਂ। ਇਹ ਪਰਮਾਤਮਾ ਦੇ ਸੰਕੇਤ ਹੁੰਦੇ ਆ। ਸੁਣ ਲਓਗੇ ਤੁਸੀਂ, ਮਾੜੀ ਤੋਂ ਮਾੜੀ ਗੱਲ ਵੀ ਸੁਣ ਲਓਗੇ, ਪਰ ਤੁਸੀਂ ਉਹਦਾ ਬਦਲਾ ਲੈਣ ਦੀ ਨਹੀਂ ਸੋਚੋਗੇ, ਤੁਸੀਂ ਪਰਮਾਤਮਾ 'ਤੇ ਛੱਡੋਗੇ। ਸਮਝੋ ਤੁਸੀਂ ਪਰਮਾਤਮਾ ਨਾਲ ਜੁੜਨ ਲੱਗ ਗਏ, ਜੁੜ ਚੁੱਕੇ ਹੋ। ਅਤੇ ਨੰਬਰ 3, ਤੁਸੀਂ ਪਰਮਾਤਮਾ ਨਾਲ ਜਦੋਂ ਜੁੜ ਗਏ, ਤੁਹਾਡੇ ਨਾਲੋਂ ਕੁਛ ਲੋਕ ਟੁੱਟਣਗੇ, ਤੁਹਾਨੂੰ ਮਾੜਾ ਕਹਿਣਗੇ, ਤੁਹਾਨੂੰ ਕਮਲਾ ਵੀ ਕਹਿ ਸਕਦੇ ਆ, ਜਾਣੀ ਕਿ ਤੁਹਾਡੇ 'ਤੇ ਉਂਗਲੀਆਂ ਉੱਠਣਗੀਆਂ ਜਦੋਂ ਤੁਸੀਂ ਪਰਮਾਤਮਾ ਦੇ ਨੇੜੇ ਹੋਣ ਲੱਗ ਗਏ। ਕਿਉਂਕਿ ਜਿਹੜੇ ਪਰਮਾਤਮਾ ਨਾਲ ਜੁੜਦੇ ਆ ਨਾ, ਉਹ ਪਰਮਾਤਮਾ ਲਈ ਤਾਂ ਹੀਰੇ ਹੁੰਦੇ ਆ, ਪਰ ਦੁਨੀਆ ਦੀ ਨਜ਼ਰਾਂ 'ਚੋਂ ਕਮਲੇ ਹੁੰਦੇ ਆ। ਕਮਲਾ ਕਿਹਨਾਂ ਨੂੰ ਕਿਹਾ ਜਾਂਦਾ? ਜਿਹੜੇ ਪਰਮਾਤਮਾ ਦੇ ਕਰੀਬ ਹੁੰਦੇ ਆ, ਦਿਲ ਦੇ ਸਾਫ਼ ਹੁੰਦੇ ਆ। ਇਹ ਨਿਸ਼ਾਨੀਆਂ ਪਰਮਾਤਮਾ ਦੇ ਨੇੜੇ ਜਦੋਂ ਤੁਸੀਂ ਵਗ ਗਏ, ਪਰਮਾਤਮਾ ਦੀ ਕਚਹਿਰੀ 'ਚ ਤੁਹਾਡੀ ਹਾਜ਼ਰੀ ਲੱਗਣ ਲੱਗ ਗਈ ਨਾ, ਤੁਹਾਡੇ ਨਾਲ ਕੁਛ ਰਿਸ਼ਤੇ ਟੁੱਟਣਗੇ ਵੀ ਜ਼ਰੂਰ, ਕੁਛ ਲੋਕ ਤੁਹਾਡੇ 'ਤੇ ਟਿੱਪਣੀਆਂ ਵੀ ਕਰਨਗੇ, ਬਸ ਉਦੋਂ ਪਰਵਾਹ ਨਹੀਂ ਕਰਨੀ, ਡੋਲਣਾ ਨਹੀਂ। ਆਪਣਾ ਵਿਸ਼ਵਾਸ ਇੰਨਾ ਅਟਲ ਕਰ ਲਓ, ਇੰਨਾ ਅਟਲ ਕਰ ਲਓ ਵੀ ਤੁਹਾਨੂੰ ਤੋੜਨ ਵਾਲਾ ਵੀ 100 ਵਾਰ ਸੋਚੇ ਵੀ ਯਾਰ ਇਹ ਬੰਦੇ ਦਾ ਮੈਂ ਵਿਸ਼ਵਾਸ ਨਹੀਂ ਤੋੜ ਸਕਦਾ। ਠੀਕ ਹੈ, ਤੁਹਾਡੇ ਇਰਾਦੇ ਇੰਨੇ ਕੁ ਮਜ਼ਬੂਤ ਹੋਣੇ ਚਾਹੀਦੇ ਆ, ਕੋਈ ਜ਼ਿੰਦਗੀ 'ਚ ਐਸੀ ਚੀਜ਼ ਨਾ ਹੋਵੇ ਜਿਹੜੀ ਤੁਹਾਨੂੰ ਤੋੜ ਸਕੇ। ਇਹ ਪਰਮਾਤਮਾ ਦੀਆਂ ਨਿਸ਼ਾਨੀਆਂ ਤੁਹਾਡੇ ਲਈ। ਜਦੋਂ ਤੁਸੀਂ ਪਰਮਾਤਮਾ ਦੇ ਕਲੋਜ਼ ਹੋ ਜਾਂਦੇ ਹੋ, ਨੇੜੇ ਹੋ ਜਾਂਦੇ ਹੋ, ਬਹੁਤ ਤੁਹਾਡੀ ਜ਼ਿੰਦਗੀ ਜਦੋਂ ਰੁਕਾਵਟਾਂ ਵੀ ਆ ਸਕਦੀਆਂ, ਪਰ ਤੁਸੀਂ ਸੋਚਣਾ ਵੀ ਤੁਸੀਂ ਕੀ ਕਰਨਾ। ਹਮੇਸ਼ਾ ਜੇ ਰਾਹ ਚੁਣਿਆ ਤਾਂ ਚੰਗੇ ਹੀ ਚੁਣਿਓ, ਸੱਚ ਦੇ ਰਾਹ 'ਤੇ ਚੱਲਿਓ। ਸੱਚ ਦਾ ਰਾਹ ਔਖਾ ਜ਼ਰੂਰ ਹੈ, ਪਰ ਨਜ਼ਾਰਾ ਬਹੁਤ ਹੈ, ਤੁਹਾਡੀ ਸੋਚ ਤੋਂ ਪਰੇ ਹੈ ਇਹਦੇ ਨਜ਼ਾਰੇ। ਜਦੋਂ ਤੁਸੀਂ ਆਪਣੇ ਮਨ ਨੂੰ ਜਿੱਤ ਲਿਆ, ਮਨ 'ਤੇ ਕੰਟਰੋਲ ਕਰ ਗਏ, ਮਨ ਨੂੰ ਸਮਝਾ ਗਏ, ਮਨ ਹੀ ਤੁਹਾਨੂੰ ਤੰਗ ਕਰਦਾ ਹੁੰਦਾ, ਮਨ ਹੀ ਤੁਹਾਨੂੰ ਇੱਧਰ ਉੱਧਰ ਲਿਜਾਂਦਾ, ਉੱਧਰ ਲੈ ਗਿਆ, ਉੱਧਰ ਲੈ ਗਿਆ, ਭਟਕਾਉਂਦਾ, ਤੁਹਾਡੀ ਬੇਇੱਜ਼ਤੀ ਵੀ ਕਰਾਉਂਦਾ, ਸਭ ਕੁਛ ਕਰਵਾਉਂਦਾ ਮਨ ਹੁੰਦਾ। ਜਦੋਂ ਤੁਸੀਂ ਮਨ ਨੂੰ ਜਿੱਤ ਲਿਆ ਨਾ, ਮਨ ਦੇ ਇੱਕ ਨੱਥ ਪਾ ਲਈ, ਇਹਨੂੰ ਕੰਟਰੋਲ ਕਰ ਲਿਆ, ਸਮਝੋ ਤੁਸੀਂ ਪਰਮਾਤਮਾ ਨਾਲ ਜੁੜਨ ਲੱਗ ਗਏ, ਜੁੜ ਚੁੱਕੇ ਹੋ।
ਮੈਨੂੰ ਲੱਗਿਆ ਕਸਟਮਰ ਆ ਰਹੇ ਆ, ਚਲੋ ਦੇਖਦੇ ਹਾਂ। ਤੇ ਡੋਲਿਆ ਨਾ ਕਰੋ, ਬਾਰ-ਬਾਰ ਕਹਿਣੀ ਆ, ਡੋਲਿਆ ਨਾ ਕਰੋ, ਮੈਨੂੰ ਦੇਖ ਲਿਆ ਕਰੋ, ਮੈਨੂੰ ਯਾਦ ਕਰ ਲਿਆ ਕਰੋ। ਮੈਂ 3-4 ਵਾਰੀ ਮੌਤ ਦੇ ਮੂੰਹ 'ਚੋਂ ਆਈ ਹੋਈ ਹਾਂ, 3-4 ਵਾਰ ਮੌਤ ਦੇ ਮੂੰਹ 'ਚੋਂ ਆਈ ਹੋਈ ਹਾਂ। 3-4 ਵਾਰ ਮੈਂ ਮੌਤ ਨੂੰ ਬੜਾ ਕਰੀਬ ਤੋਂ ਦੇਖਿਆ ਹੋਇਆ। 3-4 ਵਾਰੀ ਮੇਰੇ 'ਤੇ ਇਹੋ ਜਿਹੀਆਂ ਭੀੜਾਂ ਪਈਆਂ ਵੀ ਮੌਤ ਮੈਨੂੰ ਐਂ ਲੱਗਦਾ ਹੁੰਦਾ ਮੇਰੇ ਸਿਰਹਾਣੇ ਖੜ੍ਹੀ ਹੈ, ਹੁਣ ਵੀ ਆਈ ਤੇ ਬਿੰਦ ਵੀ ਆਈ। ਤੇ ਕੁਛ ਰਿਸ਼ਤੇ ਜਿਨ੍ਹਾਂ 'ਤੇ ਮੈਨੂੰ ਬਾਹਲਾ ਮਾਣ ਸੀ ਹੈ ਨਾ, ਬਾਹਲਾ ਮਾਣ ਕਰਦੀ ਸੀ ਜਿਹੜੇ ਰਿਸ਼ਤਿਆਂ 'ਤੇ, ਉਹਨਾਂ ਨੇ ਮੈਨੂੰ ਸਿੱਟਿਆ ਵੀ ਸਿੱਟਿਆ, ਜਿਵੇਂ ਆਪਾਂ ਕਹਿੰਦੇ ਨਾ ਇੱਕ ਸਪੈਦਾ, ਸਪੈਦਾ ਕਿੱਡਾ ਲੰਬਾ ਹੁੰਦਾ, ਉਹਦੇ ਉੱਪਰ ਚੜ੍ਹਾ ਕੇ ਮੈਨੂੰ ਉੱਥੋਂ ਸਿੱਟਿਆ ਹੋਇਆ, ਫਿਰ ਮੈਂ ਉੱਥੋਂ ਉੱਠੀ ਹੋਈ ਹਾਂ। ਮੇਰੀ ਸਟਾਰਟਿੰਗ ਜ਼ੀਰੋ ਲੈਵਲ 'ਤੇ ਆ, ਪਰ ਮੈਂ ਡੋਲੀ ਨਹੀਂ ਕਦੇ। ਪਤਾ ਨਹੀਂ ਪਰਮਾਤਮਾ ਦੇ ਨਾਲ ਜੁੜ ਕੇ ਵੀ ਕੀ ਉਹਨੇ ਸਬਰ ਦੇਤਾ, ਮੈਨੂੰ ਡੋਲਣਾ ਨਹੀਂ ਆਇਆ। ਦਿਲ 'ਚ ਜਜ਼ਬੇ ਤੇ ਸ਼ੌਂਕ ਤੇ ਅਰਮਾਨ ਉਹ 24 ਘੰਟੇ ਕਾਇਮ ਰਹਿੰਦੇ ਸੀ ਮੇਰੇ। ਬਸ ਮੈਨੂੰ ਐਂ ਲੱਗਦਾ ਹੁੰਦਾ ਕੋਈ ਗੱਲ ਨਹੀਂ, ਮੈਨੂੰ ਠੀਕ ਹੋ ਜਾਣ ਦੇ, ਸਾਰਾ ਸੈੱਟ ਕਰ ਲੂੰ, ਕੋਈ ਚੱਕਰ ਨਹੀਂ। ਪਰਮਾਤਮਾ 'ਤੇ ਵਿਸ਼ਵਾਸ ਰੱਖਿਆ ਸੀ ਨਾ, ਅੱਜ ਮਹਾਰਾਜ ਨੇ ਕਿਸੇ ਚੀਜ਼ ਦੀ ਕਮੀ ਨਹੀਂ ਰੱਖੀ ਘਰੇ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਆਪਣੇ ਘਰੇ। ਵਾਹਿਗੁਰੂ ਨੇ ਜੋ ਇੱਕ ਆਮ ਇਨਸਾਨ ਨੂੰ ਚਾਹੀਦਾ ਉਹ ਮੇਰੇ ਕੋਲ ਹੈਗਾ। ਤੇ ਐਡੀ ਮੇਰੀ ਭੁੱਖ ਨਹੀਂ ਵੀ ਉਹ ਲੈ ਲਾਂ ਮੈਂ, ਉਹ ਲੈ ਲਾਂ ਮੈਂ, ਬੈਂਕਾਂ 'ਚ ਪੈਸੇ ਧਰਿਆ ਮੈਂ ਨਾ। ਮੈਂ ਪਰਮਾਤਮਾ ਤੋਂ ਸਿਰਫ ਇਹੀ ਮੰਗਦੀ ਹਾਂ ਵੀ ਸਾਡੇ ਘਰੇ ਬਿਮਾਰੀ 'ਤੇ ਮੁਕੱਦਮਾ ਨਾ ਪਾਈ ਪਰਮਾਤਮਾ, ਤੇ ਬਾਕੀ ਖਾਣ ਪੀਣ ਨੂੰ ਤਾਂ ਮੁੱਕਦੇ ਨਹੀਂ ਹੁੰਦੇ ਪੈਸੇ। ਤੇ ਫਿਰ ਆ ਗਈ ਦਾਜ ਵਾਲੀ ਗੱਲ। ਦਾਜ ਆਪਣੇ ਇੱਕ ਬੇਟੀ ਹੈ, ਇੱਕ ਬੇਟਾ ਹੈ, ਨਾ ਤਾਂ ਆਪਾਂ ਦਾਜ ਦੇਣਾ ਤੇ ਨਾ ਹੀ ਵੀਰੇ ਆਪਾਂ ਲੈਣਾ। ਅਸੀਂ ਆਪਦੇ ਮੁੰਡੇ ਨੂੰ ਵੀ ਕੁੜੀ ਵਾਲਿਆਂ ਤੋਂ, ਕਿਉਂਕਿ ਮੈਨੂੰ ਆਪ ਨੂੰ ਪਤਾ ਮੇਰੀਆਂ ਟੈਨਸ਼ਨਾਂ ਦਾ ਵੀ ਜਦੋਂ ਕੁੜੀ ਵਿਆਹੁਣੀ ਹੁੰਦੀ ਹੈ ਕਿੰਨੀਆਂ ਟੈਨਸ਼ਨਾਂ ਹੁੰਦੀਆਂ, ਨਾ ਤਾਂ ਅਸੀਂ ਕੁੜੀ ਵਾਲਿਆਂ 'ਤੇ ਬੋਝ ਪਾਈਏ ਤੇ ਨਾ ਹੀ ਮੈਂ ਇਹ ਚਾਹੁੰਦੀ ਹਾਂ ਵੀ ਅਸੀਂ ਕਿੱਥੇ ਆਪਦੀ ਬੇਟੀ ਦਾ ਵਿਆਹ ਕਰਕੇ ਅਗਲੇ ਦਾਜ ਮੰਗਣ। ਇਹਨਾਂ ਚੀਜ਼ਾਂ ਤੋਂ ਮੈਂ ਹੁਣ ਪਰੇ ਹੋ ਚੱਲੀ ਹਾਂ। ਚਾਹੇ ਮੇਰੇ ਬੱਚੇ 40-40 ਸਾਲ ਦੇ ਹੋ ਜਾਣ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਨਾ ਦਾਜ ਦੇਣਾ ਤੇ ਨਾ ਮੈਂ ਦਾਜ ਲੈਣਾ। ਬਸ ਜਿਹੜੀ ਗੁੜੀਆ ਨੂੰ ਪੜ੍ਹਾਈ ਕੀਤੀ ਹੈ ਨਾ, ਉਹ ਕੋਈ ਦਾਜ ਤੋਂ ਘੱਟ ਨਹੀਂ ਹੈਗੀ। ਬੰਦੇ ਨੇ 12-15 ਲੱਖ ਲਾ ਕੇ ਬੱਚਾ ਪੜ੍ਹਾਇਆ ਹੁੰਦਾ, ਉਹ ਦਾਜ ਹੀ ਹੁੰਦਾ। ਪਰ ਬੇਵਕੂਫ ਲੋਕ ਉਹਨਾਂ ਗੱਲਾਂ ਨੂੰ ਨਹੀਂ ਸਮਝਦੇ, ਫਿਰ ਵੀ ਪੈਸਿਆਂ ਦੀ। ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਿਹੜੇ ਦਾਜ ਮੰਗਦੇ ਆ ਉਹ ਨਾ, ਮੰਨ ਲਾ ਮੇਰੇ ਇੱਕ ਮੁੰਡਾ, ਮੈਂ ਦਾਜ ਮੰਗੂ, ਇੰਨਾ ਦੇ ਦਿਓ, ਇੰਨਾ ਦੇ ਦਿਓ। ਕੱਲ੍ਹ ਨੂੰ ਮੰਨ ਲਾ ਜਦੋਂ ਕੁੜੀ ਆ ਗਈ, ਠੀਕ ਹੈ, ਬੇਟੇ ਦੀ ਵਾਈਫ ਬਣ ਗਈ, ਅਗਲੇ ਅਟੈਚਮੈਂਟ ਹੋ ਗਏ, ਮੋਹ ਪਿਆਰ ਵੱਧ ਜਾਂਦਾ ਅਗਲਿਆਂ ਦਾ। ਉਹ ਉਦੋਂ ਗੱਲਾਂ ਉੱਠਿਆ ਕਰਨਗੀਆਂ ਵੀ ਕੁੜੀ ਦੇ ਦਿਲ 'ਚ ਤਾਂ ਇਹ ਗੱਲ ਜਾਊ ਨਾ ਵੀ ਮੇਰੀ ਸੱਸ, ਉੱਥੇ ਮੈਂ ਸੱਸ ਬਣ ਜਾਊ, ਮੇਰੀ ਸੱਸ ਨੇ ਇੰਨਾ ਮੰਗਿਆ। ਵਰਤਣਾ ਮੈਂ ਕਹਿੰਦੀ ਉਹ ਕੁੜੀ ਨੇ ਹੈ, ਵਰਤਣਾ ਮੁੰਡੇ ਨੇ ਹੈ, ਮੈਂ ਕਿਉਂ ਮੰਗ ਕੇ ਛਿੱਤਰ ਖਾਵਾਂ? ਮੈਂ ਕਹਿੰਦੀ ਹਾਂ ਤੁਹਾਨੂੰ ਸਾਰਿਆਂ ਨੂੰ ਵੀ ਬਾਈ ਬਣ ਕੇ ਤੁਸੀਂ ਕੁੜੀਆਂ ਬੋਝ ਬਣਾਤੀਆਂ ਦਾਜ ਮੰਗ ਮੰਗ ਕੇ। ਮੈਨੂੰ ਤਾਂ ਸੋਚ ਕੇ ਸ਼ਰਮ ਆਉਂਦੀ ਹੈ, ਜਿਹਦੇ ਕੋਲ 10 ਕਿੱਲੇ ਤਾਂ 10 ਲੱਖ ਮੰਗ ਲੈਂਦਾ, ਕਿਸੇ ਕੋਲੇ 15 ਕਿੱਲੇ ਤਾਂ 15 ਲੱਖ ਮੰਗ ਲੂ, ਕਿਸੇ ਕੋਲੇ 20 ਹੈ ਤਾਂ ਆਖੂ 20 ਲੱਖ ਕਿੱਲਿਆਂ ਦਾ ਜੀ, 5-7 ਉੱਤੇ ਲਾ ਦਿਓ। ਥੋੜ੍ਹਾ ਜਿਹਾ ਸੋਚਿਆ ਕਰੋ, ਦੇਣ ਵਾਲਾ ਤੁਹਾਨੂੰ ਰੱਬ ਬੈਠਾ, ਕਿਸੇ ਤੋਂ ਮੰਗ ਕੇ ਤੁਹਾਡਾ ਢਿੱਡ ਨਹੀਂ ਭਰਦਾ। ਇਹ ਗੱਲ ਮੇਰੀ ਲੜ ਬੰਨ੍ਹ ਲਿਓ, ਕਿਸੇ ਤੋਂ ਜਦੋਂ ਤੁਸੀਂ ਮੰਗਦੇ ਹੋ ਨਾ, ਉਹਦੇ ਨਾਲ ਕਦੇ ਢਿੱਡ ਨਹੀਂ ਭਰਦਾ। ਜਿਹੜਾ ਪਰਮਾਤਮਾ ਤੁਹਾਨੂੰ ਦਿੰਦਾ ਨਾ ਵਾਧਾ, ਉਹਦੇ 'ਚ ਹੀ ਹੁੰਦਾ। ਕਿਸੇ ਦਾ ਤੁਸੀਂ ਲੈ ਕੇ ਕਿੰਨੇ ਕੁ ਤਕੜੇ ਬਣ ਜਾਂਦੇ ਹੋ।
ਵਿਆਹ ਅਸੀਂ ਵੀ ਕਰਨਾ ਕੱਲ੍ਹ ਨੂੰ ਦੀਪੂ ਦਾ, ਠੀਕ ਹੈ। ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ, ਅਸੀਂ ਨਹੀਂ ਕਿਸੇ ਨੂੰ ਕਹਿੰਦੇ ਵੀ ਸਾਨੂੰ 4 ਲੱਖ ਦਿਓ, ਬਸ 10 ਦਿਓ, 5 ਦਿਓ, ਕਿਉਂਕਿ ਸਾਲ ਬਾਅਦ ਦੀਪੂ ਪੱਕਾ ਵਕੀਲ ਬਣ ਜਾਣਾ, ਸਾਰੇ ਲਾਇਸੈਂਸ ਮਿਲ ਜਾਣਗੇ ਇਹਨੂੰ, ਅਗਲਾ ਕਚਹਿਰੀਆਂ 'ਚ ਬੈਠਣ ਲੱਗ ਜੂ। ਲੋਕ ਇਹਨਾਂ ਚੀਜ਼ਾਂ ਦਾ ਫਾਇਦਾ ਚੱਕਦੇ ਆ। ਮੈਂ ਅੱਜ ਵੀ ਅਕਾਲ ਪੁਰਖ ਵਾਹਿਗੁਰੂ ਨੂੰ ਕਹਿਣੀ ਆ, ਗੁਰੂ ਰਾਮਦਾਸ ਨੂੰ ਕਹਿਣੀ ਆ ਵੀ ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਸਾਡੇ ਦੀਪੂ ਲਈ ਐਸਾ ਰਿਸ਼ਤਾ ਆਵੇ, ਸਾਨੂੰ ਕੁੜੀ ਚੰਗੀ ਮਿਲ ਜੇ ਪਰਮਾਤਮਾ, ਕਾਸੇ ਦੀ ਲੋੜ ਨਹੀਂ ਸਾਨੂੰ, ਨਹੀਂ ਮੈਟਰ। ਮੈਂ ਤਾਂ ਕਹਿਣੀ ਆ ਕੁੜੀ ਗਰੀਬ ਘਰ ਦੀ ਹੋਵੇ, ਜਮਾਂ ਗਰੀਬ ਹੀ ਹੋਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਕੁੜੀ 'ਚ ਦੋ ਹੀ ਗੁਣ ਮੰਗਦੇ ਹਾਂ ਅਸੀਂ, ਸਾਡੇ ਆਪ ਦੇ ਆ, ਵੀ ਸਾਡੇ ਬੱਚੇ ਨੂੰ ਇੱਜ਼ਤ ਦੇਵੇ, ਸਾਨੂੰ ਇੱਜ਼ਤ ਦੇਵੇ ਅਤੇ ਆਪਣੀ ਇੱਜ਼ਤ ਦਾ ਖਿਆਲ ਰੱਖੇ। ਬਸ ਦੋ ਗੱਲਾਂ ਅਸੀਂ ਮੰਗਦੇ ਹਾਂ, ਸਾਨੂੰ ਕੋਈ ਕਾਸੇ ਦੀ ਲੋੜ ਨਹੀਂ, ਕਾਸੇ ਦੀ ਵੀ ਲੋੜ ਨਹੀਂ। ਅਸੀਂ ਆਪ ਕਮਾਈ ਕਰ ਰਹੇ ਹਾਂ ਮਾਂ ਪੁੱਤ, ਅਸੀਂ ਕਿਸੇ ਤੋਂ ਕਿਉਂ ਮੰਗਾਂਗੇ? ਕਿਉਂ ਮੰਗੀਏ ਅਸੀਂ? ਸਾਡੇ ਘਰੇ ਕਿਹੜਾ ਕੁਛ ਹੈ ਨਹੀਂ। ਮੇਰੀ ਇਹ ਸੋਚ ਹੈ ਵੀ ਸਾਡੀ ਕੁੜੀ ਦੇ ਸਹੁਰੇ ਵੀ ਸਾਨੂੰ ਐਸੇ ਮਿਲਣ ਜਿਹੜੇ ਦਾਜ ਨਾ ਮੰਗਣ, ਕਿਉਂਕਿ ਜਿੱਥੇ ਮੰਗ ਮੰਗਾਈ ਹੁੰਦੀ ਹੈ ਉੱਥੇ ਲੋਕਾਂ ਦੀ ਸੰਗ ਲਈ ਹੁੰਦੀ ਹੈ। ਸਬਰ ਕਰੋ, ਸਬਰ, ਸਭ ਕੁਛ ਮਿਲ ਜਾਂਦਾ। ਜੇ ਤੁਸੀਂ ਪਰਮਾਤਮਾ 'ਤੇ ਆਸ ਰੱਖੋਗੇ ਨਾ, ਤੁਹਾਨੂੰ ਪਰਮਾਤਮਾ ਨੇ ਉਹ ਚੀਜ਼ਾਂ ਦੇ ਦੇਣੀਆਂ ਜਿਹੜੇ ਤੁਹਾਨੂੰ ਕੋਈ ਦੇ ਨਹੀਂ ਸਕਦੇ, ਕੋਈ ਵੀ ਨਹੀਂ ਦੇ ਸਕਦਾ। ਪਰਮਾਤਮਾ ਬਹੁਤ ਵੱਡੀ ਚੀਜ਼ ਹੈ, ਪਰਮਾਤਮਾ 'ਤੇ ਯਕੀਨ ਕਰਨਾ ਸਿੱਖ ਲਓ ਜੇ ਤੁਸੀਂ ਤਰਨਾ। ਜਦੋਂ ਤੁਸੀਂ ਇੱਧਰ ਉੱਧਰ ਭਟਕਦੇ ਹੋ, ਉੱਧਰ ਵਗ ਗਏ, ਉੱਧਰ ਵਗ ਗਏ, ਐਂ ਹੋ ਜੇ ਜੀ, ਵਾਹ ਹੋ ਜੇ ਜੀ, ਉਦੋਂ ਤੁਸੀਂ ਸੱਟ ਖਾਂਦੇ ਹੋ, ਉਦੋਂ ਤੁਸੀਂ ਧੋਖਾ ਖਾਂਦੇ ਹੋ। ਸੋ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਮੇਰੀ ਚਾਹ ਵੀ ਠੰਡੀ ਹੋ ਗਈ। ਬਸ ਮੈਥੋਂ ਵੀਡੀਓ ਛੋਟੀ ਤਾਂ ਪੈਂਦੀ ਹੈ ਜੀ, ਮੇਰਾ ਕੱਪੜੇ ਦਾ ਕੰਮ ਅਕਾਲ ਪੁਰਖ ਵਾਹਿਗੁਰੂ ਨੇ ਉਹਨੇ ਕਿਰਪਾ ਇੰਨੀ ਕੁ ਕਰਤੀ ਵੀ ਆਪਣਾ 2 ਮਿੰਟ ਵੀ ਆਪਣੇ ਕੋਲ ਵਿਹਲ ਨਹੀਂ ਹੈਗੀ, ਪਰ ਮੈਂ ਵੀਡੀਓ ਹੁਣ ਜ਼ਰੂਰ ਬਣਾਉਣੀ ਹੈ, ਕਿਉਂਕਿ ਜਿਹੜੇ ਮੈਨੂੰ ਦਿਲੋਂ ਮੇਰੇ ਪਿਆਰ ਕਰਦੇ ਆ ਨਾ ਕਸਟਮਰ, ਉਹ ਮੈਨੂੰ ਫੋਨ ਕਰਦੇ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾਈ, ਮੈਨੂੰ ਹੌਸਲਾ ਮਿਲਦਾ। ਤਾਂ ਮੈਂ ਸਭ ਨੂੰ, ਸਭ ਦਾ ਸਤਿਕਾਰ ਕਰਦੀ ਹਾਂ, ਪਿਆਰ ਕਰਦੀ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਜਿਹੜੇ ਮੈਨੂੰ ਪਿਆਰ ਕਰਦੇ ਆ, ਪਰਮਾਤਮਾ ਉਹਨਾਂ ਦੀਆਂ ਵੀ ਝੋਲੀਆਂ ਤੁਸੀਂ ਖੁਸ਼ੀਆਂ ਨਾਲ ਭਰ ਦੇਣੀਆਂ, ਉਹ ਵੀ ਆਪਣੀ ਫੈਮਿਲੀ 'ਚ ਗੁੱਡ ਰਹਿਣ, ਖੁਸ਼ ਰਹਿਣ ਅਤੇ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਤੇ ਪਰਮਾਤਮਾ ਨਾਲ ਜਦੋਂ ਤੁਸੀਂ ਜੁੜੋਗੇ, ਤੁਹਾਨੂੰ ਦੱਸਤਾ ਵੀ ਕੀ ਸੰਕੇਤ ਮਿਲਣਗੇ, ਆਪਾਂ ਨੂੰ ਤਾਂ ਮਿਲਣੇ ਸ਼ੁਰੂ ਹੋ ਚੁੱਕੇ, ਕਿੱਦਣ ਦੀ ਹੋਏ ਆ ਜੀ। ਆਪਾਂ ਨੂੰ ਤਾਂ ਪਰਮਾਤਮਾ 'ਤੇ ਕੋਈ ਸ਼ੱਕ ਹੀ ਨਹੀਂ ਗਾ ਵੀ ਹਾਂਜੀ ਪਰਮਾਤਮਾ ਹੈਗਾ ਜਾਂ ਹੈ ਨਹੀਂ, ਹੈਗਾ। ਸਾਡੇ ਨਾਲ ਤਾਂ ਹੁੰਦੀਆਂ ਉਹ ਗੱਲਾਂ, ਹੈਗਾ ਅਕਾਲ ਪੁਰਖ ਵਾਹਿਗੁਰੂ ਹੈਗਾ, ਸਾਡੇ ਅੜੇ ਕੰਮ ਕੱਢਦਾ। ਸਾਡੇ ਲਈ ਤਾਂ ਪਰਮਾਤਮਾ ਤੋਂ ਵੱਡਾ ਕੁਛ ਹੈ ਹੀ ਨਹੀਂ ਇਸ ਦੁਨੀਆ 'ਤੇ। ਇਕੱਲੇ ਵਾਹਿਗੁਰੂ ਤੋਂ ਬਿਨਾਂ ਸਾਨੂੰ ਲੱਗਦਾ ਕੁਛ ਨਹੀਂ ਇਸ ਦੁਨੀਆ 'ਤੇ। ਦਿਲੋਂ ਰਿਸਪੈਕਟ ਕਰਦੇ ਹਾਂ ਅਸੀਂ ਆਪਣੇ ਪਰਿਵਾਰ ਵੱਲੋਂ ਗੁਰੂ ਗ੍ਰੰਥ ਸਾਹਿਬ ਦੀ, ਕਿਉਂਕਿ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੇ ਲੜ ਫੜਿਆ, ਅੱਜ ਅਸੀਂ ਬਸਦਿਆਂ ਦੇ ਵਿੱਚ ਹਾਂ। ਇੱਕ ਦਿਨ ਅਸੀਂ ਉੱਜੜ ਵੀ ਗਏ ਸੀ ਅਤੇ ਅੱਜ ਸਾਨੂੰ ਵਾਹਿਗੁਰੂ ਨੇ ਬਸਦਿਆਂ 'ਚ ਕਰਿਆ। ਬਟ ਹਾਂ, ਸਾਡੀ ਮਿਹਨਤ ਬਹੁਤ ਹੈ। ਜੇ ਅਸੀਂ ਕਹੀਏ ਨਾ ਵੀ ਬਿਨਾਂ ਹੱਥ ਹਿਲਾਏ ਵਾਹਿਗੁਰੂ ਨੇ ਸਾਨੂੰ ਦਿੱਤਾ, ਨਹੀਂ, ਵਾਹਿਗੁਰੂ ਨੇ ਸਾਡੀਆਂ ਕਮਾਈਆਂ 'ਚ ਬਰਕਤਾਂ ਪਾਈਆਂ, ਅਸੀਂ ਮਿਹਨਤ ਕੀਤੀ ਹੈ ਅਤੇ ਮਿਹਨਤ ਪਰਮਾਤਮਾ ਨੇ ਵੀ ਕਹੀ ਹੈ ਵੀ ਤੁਸੀਂ ਕਰਨੀ ਹੈ। ਮਿਹਨਤ ਵਿੱਚ ਤੰਦਰੁਸਤੀ ਦਾ ਫਲ ਜ਼ਰੂਰ ਮਿਲਦਾ। ਸਾਨੂੰ ਪਰਮਾਤਮਾ ਨੇ ਫਲ ਦੇਣੇ ਸ਼ੁਰੂ ਕਰਤੇ। ਸਾਡੀ ਮਿਹਨਤ ਵੀ ਬਹੁਤ ਹੈ, 6 ਵਜੇ ਉੱਠਣਾ, ਰਾਤ ਨੂੰ 2 ਵਜੇ ਪੈਣਾ। ਤੁਸੀਂ ਦੇਖ ਲਓ ਅਸੀਂ ਕਿੰਨਾ ਟਾਈਮ ਪੈਂਦੇ ਹਾਂ। ਇੱਕ ਟਾਈਮ ਸਾਨੂੰ ਪਤਾ ਨਹੀਂ ਵੀ ਬੈੱਡ 'ਤੇ ਢੂਹੀ ਕਿਵੇਂ ਲੱਗਦੀ ਹੈ, ਫਿਰ ਜਾ ਕੇ ਪਰਮਾਤਮਾ ਨੇ ਬਰਕਤਾਂ ਪਾਈਆਂ। ਸੋ ਆਪ ਸਭ ਵੀ ਮਿਹਨਤ 'ਚ ਵਿਸ਼ਵਾਸ ਰੱਖਿਆ ਕਰੋ, ਪਰਮਾਤਮਾ 'ਤੇ ਵਿਸ਼ਵਾਸ ਰੱਖਿਆ ਕਰੋ, ਆਪਣੇ ਆਪ 'ਤੇ ਵਿਸ਼ਵਾਸ ਰੱਖਿਆ ਕਰੋ। ਦਿਨ ਪੈ ਕੇ ਸਾਰਾ ਕੰਮ ਤੁਹਾਡੇ ਬਣਨਗੇ, ਠੀਕ ਹੋਣਗੇ, ਇਹ ਮੇਰੀ ਗਾਰੰਟੀ ਹੈ।
ਮੰਗਣਾ ਕੀਹਤੋਂ ਆ? ਇਕੱਲੇ ਪਰਮਾਤਮਾ ਤੋਂ, ਕਿਸੇ ਤੋਂ ਨਹੀਂ ਹੋਰ ਮੰਗਣਾ। ਵਾਹਿਗੁਰੂ ਤੋਂ ਮੰਗੋ, ਸਭ ਕੁਝ ਮਿਲੂਗਾ, ਸਭ ਦੀਆਂ ਝੋਲੀਆਂ ਭਰੂਗਾ। ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੁਸੀਂ ਸਦਾ ਖੁਸ਼ ਰਹੋ, ਇਹੀ ਮੇਰੀ ਅਰਦਾਸ ਹੈ।